ਸੀ ਮਜਬੂਰੀ। ਸਵੇਰੇ ਦੀ ਖਬਰਾਂ ਚੱਲ ਰਹੀਆਂ ਕਿ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵੱਧ ਗਿਆ ਤੇ ਉਹ ਪਾਣੀ ਦਰਿਆ ਸਤਲੁਜ ਦੇ ਵਿੱਚ ਨਹੀਂ ਆਵੇਗਾ। ਜੋ ਉਹ ਪਾਣੀ ਹੈ, ਉਹ ਬਿਆਸ ਦਰਿਆ ਦੇ ਵਿੱਚ ਜਾਂਦਾ ਹੈ, ਇੱਧਰ ਪਾਣੀ ਨਹੀਂ ਆਉਂਦਾਗਾ ਦਰਿਆ ਸਤਲੁਜ ਦੇ ਵਿੱਚ। ਤਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਅਫਵਾਹਾਂ ਫੈਲਾ ਰਹੇ ਆ ਕਿ ਸਤਲੁਜ ਦੇ ਵਿੱਚ ਜਲ ਪੱਧਰ ਵੱਧ ਚੁੱਕਿਆ। ਅਸਲ ਸੱਚਾਈ ਉਹ ਤੁਹਾਡੇ ਸਾਹਮਣੇ ਦਿਖਾਉਂਦੇ ਆ। ਇਹ ਦਰਿਆ 'ਚ ਪਾਣੀ ਬਿਲਕੁਲ ਵੀ ਨਹੀਂ ਵਧਿਆ, ਸੁੱਕਿਆ ਪਿਆ ਦਰਿਆ। ਇੱਧਰ ਤੁਸੀਂ ਆਹ ਤਸਵੀਰ ਦੇਖ ਲਓ, ਜੋ ਇਹ ਪਾਣੀ ਖੜਾ ਹੈ, ਇਹ ਤਕਰੀਬਨ ਮਹੀਨਾ ਪੂਰਾ ਹੀ ਹੋ ਗਿਆ ਕਿ ਇੱਦਾਂ ਖੜਾ ਹੈ। ਜੇ ਪਾਣੀ ਹੁੰਦਾ ਦਰਿਆ 'ਚ ਜ਼ਿਆਦਾ ਤਾਂ ਪਾਣੀ ਚੱਲਦਾ ਹੋਣਾ ਸੀ। ਪਾਣੀ ਇਹ ਸਾਰਾ ਖੜਾ ਪਾਣੀ, ਅੱਗੋਂ ਸਾਰਾ ਦਰਿਆ ਸੁੱਕਿਆ ਪਿਆ ਹੈ। ਜੇ ਪਾਣੀ ਦਰਿਆ 'ਚ ਹੋਊਗਾ ਤੇ ਤਾਂ ਹੀ ਇਹ 'ਚ ਪਾਣੀ ਜੇ ਹੋਵੇ ਤਾਂ ਤਾਂ ਹੀ ਤਾਂ ਦਿਸ ਜਾਣਾ ਸੀ। ਪਾਣੀ ਦਰਿਆ 'ਚ ਬਿਲਕੁਲ ਜ਼ਿਆਦਾ ਨਹੀਂ ਹੈ। ਹਿਮਾਚਲ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਪਰ ਅਜੇ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਬਿਲਕੁਲ ਵੀ ਨਹੀਂ ਵਧਿਆ। ਤਾਂ ਸੋਸ਼ਲ ਮੀਡੀਆ ਤੇ ਜੋ ਵੀਡੀਓ ਵਾਇਰਲ ਹੋ ਰਹੀਆਂ, ਉਹ 2019 ਦੀਆਂ ਜਾਂ ਫਿਰ 2023 ਦੀਆਂ ਨੇ। ਉਹ ਵਾਇਰਲ ਇੱਦਾਂ ਵੀ ਨਹੀਂ ਕਿ ਪੁਰਾਣੀਆਂ, ਬਹੁਤ ਜ਼ਿਆਦਾ ਵੀਡੀਓ ਪੁਰਾਣੀਆਂ, ਪਰ ਅਪਲੋਡ ਦੁਬਾਰਾ ਦੁਬਾਰਾ ਵਾਰ-ਵਾਰ ਕੀਤੀਆਂ ਜਾ ਰਹੀਆਂ। ਤਾਂ ਇਸ ਦੇ ਸਬੰਧ ਦੇ ਵਿੱਚ ਸਾਡੇ ਕੁਝ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਹੋਈ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾ ਰਹੇ ਨੇ, ਉਹਨਾਂ ਦੀ ਜਾਂਚ ਕੀਤੀ ਜਾਊਗੀ ਔਰ ਪਰਚੇ ਦਰਜ ਵੀ ਕੀਤੇ ਜਾ ਸਕਦੇ ਆ। ਕਹਿੰਦੇ ਪਰਚੇ ਦਰਜ ਵੀ ਕੀਤੇ ਜਾ ਸਕਦੇ ਆ ਜਿਨ੍ਹਾਂ ਨੂੰ ਦਰਿਆ ਬਾਰੇ ਜੋ ਮਹਿਕਮੇ ਦੇ ਬੰਦੇ ਆ, ਉਹਨਾਂ ਦਾ ਇਹ ਕਹਿਣਾ ਸੀ। ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਲੋਹੀਆਂ ਏਰੀਆ ਲਾ ਲਓ ਜਾਂ ਆਪਣਾ ਇਹ ਮੰਡ ਏਰੀਆ ਲਾ ਲਓ, ਤੇ ਜਾਂ ਫਿਰ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇਹ ਤਾਂ ਲੋਕ ਪਹਿਲੇ ਹੀ ਬੜੇ ਸਤਾਏ ਹੋਏ ਆ ਪਾਣੀ ਦੇ 19 ਅਤੇ 23 ਦੇ। ਤਾਂ ਜਦੋਂ ਮਾੜੀ ਜਿਹੀ ਵੀ ਕਿਤੇ ਕੋਈ ਖਬਰ ਦੇਖਦੇ ਆ ਤੇ ਕਈ ਲੋਕ ਸੱਚਾਈ ਮੰਨ ਕੇ ਆਪਦੇ ਦਾਣਾ ਭਾਂਡੇ ਵਗੈਰਾ ਕੋਠਿਆਂ ਤੇ ਰੱਖ ਲੈਂਦੇ ਆ। ਉਹ ਜਿਨ੍ਹਾਂ ਨੇ ਪਾਣੀ ਦਾ ਦਰਦ ਹੰਢਾਇਆ ਹੈ, ਉਹੀ ਦਰਦ ਜਾਣਦੇ ਆ। ਲੋਕ ਭੁੱਖਣ ਭਾਣੇ ਮਹੀਨਾ ਮਹੀਨਾ ਕੋਠਿਆਂ ਦੇ ਉੱਪਰ ਬੈਠੇ ਰਹੇ ਆ ਤੇ ਕਈਆਂ ਦੇ ਕੋਠੇ ਵੀ ਡਿੱਗ ਪਏ ਸੀ। ਤੇ ਆਪਾਂ ਇੱਕ ਸਿਰਫ ਮਜ਼ਾਕ, ਇੱਕ ਵਿਊ ਲੈਣ ਦੇ ਲਈ ਆਪਾਂ ਇਹੋ ਜਿਹੀ ਹਰਕਤਾਂ ਕਰ ਰਹੇ ਹਾਂ। ਬੜੀ ਸ਼ਰਮ ਦੀ ਗੱਲ ਹੈ ਜਿਹੜੇ ਇਹ ਵੀਡੀਓ ਪਾਉਂਦੇ ਆ। ਤਾਂ ਇੱਕ ਵਾਰ ਹੋਰ ਮੈਂ ਨਜ਼ਰ ਮਾਰ ਕੇ ਦਿਖਾ ਦਿੰਦਾ ਕਿ ਪਾਣੀ ਦਰਿਆ ਦੇ ਵਿੱਚ ਨਹੀਂ ਹੈ। ਅੱਜ ਦੀ ਤਰੀਕ ਦੇ ਵਿੱਚ ਪਾਣੀ, 2 ਤਰੀਕ ਹੈ ਅੱਜ, 2 ਤਰੀਕ ਦੇ ਅੱਜ ਪਾਣੀ ਦਰਿਆ ਦੇ ਵਿੱਚ ਇੰਨਾ ਕੁ ਹੀ ਹੈ। ਆ ਤੁਸੀਂ ਦੇਖ ਲਓ, 2025, 2 ਤਰੀਕ, ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਗੇ ਉਹ ਦਰਿਆ ਪੂਰਾ ਸੁੱਕਿਆ ਪਿਆ ਵਾ। ਅੱਗੇ ਜਾ ਕੇ ਹੋਰ ਕੈਮਰੇ ਨਾਲ ਦਿਖਾ ਦਿੰਦੇ ਆ ਕਿ ਸਾਰਾ ਇਦਾਂ ਦਰਿਆ ਸੁੱਕਿਆ ਪਿਆ ਵਾ, ਪਾਣੀ ਬਿਲਕੁਲ ਵੀ ਨਹੀਂ ਹੈ।
ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਦੇ ਫੋਨ ਦੇ ਵਿੱਚ ਵੀਡੀਓ ਪਹੁੰਚ ਸਕੇ, ਕਿਉਂਕਿ ਅਸੀਂ ਦਰਿਆ ਦੇ ਨਾਲ ਜੁੜੀ ਹੋਈ ਸੱਚੀ ਅਪਡੇਟ ਹਮੇਸ਼ਾ ਦਿੰਦੇ ਹਾਂ। ਔਰ ਮੈਨੂੰ ਪਤਾ ਕਿਸ ਤਰ੍ਹਾਂ ਲੱਗਦਾ ਕਿ ਪਾਣੀ ਦਰਿਆ ਦੇ ਵਿੱਚ ਕਿੰਨਾ ਹੈ। ਮੈਂ ਤੁਹਾਨੂੰ ਅੱਜ ਉਹ ਵੀ ਗੱਲ ਦੱਸ ਦਿੰਦਾ ਕਿ ਮੈਂ ਜ਼ਿਆਦਾਤਰ ਜੋ ਉੱਚ ਅਧਿਕਾਰੀ ਲਾ ਲਓ ਜਾਂ ਪਿੱਛੋਂ ਪਾਣੀ ਕਿੰਨਾ ਛੱਡਿਆ ਗਿਆ, ਮੈਂ ਉਹਨਾਂ ਤੇ ਯਕੀਨ ਨਹੀਂ ਕਰਦਾ, ਕਿਉਂਕਿ ਮੈਂ ਤਾਂ ਜੋ ਆਪਦੀ ਅੱਖਾਂ ਦੇ ਨਾਲ ਦੇਖਦਾ, ਉਹ 'ਤੇ ਯਕੀਨ ਕਰਦਾ। ਹੁਣ ਤੁਸੀਂ ਸਾਹਮਣੇ ਦੇਖ ਲਓ, ਇਹ ਦਰਿਆ ਸਤਲੁਜ ਔਰ ਜੋ ਨਕੋਦਰ ਤੋਂ ਜਗਰਾਉਂ ਰੋਡ ਜਾਂਦਾ ਹੈ, ਇਹ ਉਹ ਪੁਲ ਦੀ ਤਸਵੀਰ ਹੈ। ਰਸਤੇ 'ਚ ਦਰਿਆ ਸਤਲੁਜ ਪੈਂਦਾ ਹੈ। ਤਾਂ ਜਦੋਂ ਪਾਣੀ ਆਉਂਦਾ ਹੈ ਤੇ ਇੱਥੇ ਲੇਬਲ ਲੱਗੇ ਹੋਏ ਆ ਛੋਟੇ ਛੋਟੇ, ਉਹ 20, 30, 40 ਇਸ ਕਰਕੇ ਨਾ, ਤਾਂ ਪਤਾ ਲੱਗ ਜਾਂਦਾ ਕਿ ਪਾਣੀ ਕਿੰਨਾ ਜਦੋਂ ਜ਼ਿਆਦਾ ਆਉਂਦਾ ਹੈ। ਪਰ ਇਸ ਟਾਈਮ ਤੇ ਜ਼ੀਰੋ ਲੈਵਲ ਤੋਂ ਵੀ ਥੱਲੇ ਪਾਣੀ ਇੱਥੇ ਇਸ ਜੋ ਖੂਹੀ ਜੋ ਬਣੀ ਹੋਈ, ਜੋ ਆਪਣਾ ਪੁਲ ਦਾ ਜੋ ਬੀਮ ਬਣਿਆ ਹੋਇਆ, ਹੁਣ ਤਾਂ ਇਸ ਦੇ ਥੱਲੇ ਵੀ ਪਾਣੀ ਬਿਲਕੁਲ ਨਹੀਂ ਹੈ, ਨਾ ਮਾਤਰ, ਜਾਣੀ ਕਿ ਥੋੜ੍ਹਾ ਪਾਣੀ ਹੈ, ਇੰਨਾ ਕੁ ਪਾਣੀ ਹੈ। ਜੇਕਰ ਦਰਿਆ ਦੇ ਵਿੱਚ ਜ਼ਿਆਦਾ ਪਾਣੀ ਆ ਜਾਂਦਾ ਹੈ, ਤਾਂ ਅਸੀਂ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਹਾਂ। 19 ਤੱਕ ਵੀ ਪਹੁੰਚਾਈਆਂ, 23 ਤੱਕ ਵੀ ਪਹੁੰਚਾਈਆਂ, ਲੋਹੀਆਂ ਏਰੀਆ 'ਚ ਬੜੀ ਕਵਰੇਜ ਕੀਤੀ, ਇੱਥੋਂ ਦੀ ਵੀ ਅਸੀਂ ਕਵਰੇਜ ਕਰਦੇ ਹਾਂ। ਤਾਂ ਪਰਮਾਤਮਾ ਵਾਹਿਗੁਰੂ ਸੁੱਖ ਰੱਖੇ, ਇਹੋ ਜਿਹੀ ਕੋਈ ਗੱਲ ਨਾ ਭਾਣਾ ਵਰਤੇ, ਪਾਣੀ ਨਾ ਆਵੇ, ਇਸ ਦਾ ਤਾਂ ਨਾਂ ਹੀ ਮਾੜਾ ਹੈ। ਜਦੋਂ ਦਰਿਆ ਦੇ ਵਿੱਚ ਜ਼ਿਆਦਾ ਪਾਣੀ ਆ ਜਾਂਦਾ ਹੈ, ਤਾਂ ਅਸੀਂ ਉਹ ਦੇਖਿਆ ਕਿ ਕਿਸ਼ਤੀਆਂ ਦੇ ਵਿੱਚ ਬੈਠ ਕੇ ਕਿਸ ਤਰ੍ਹਾਂ ਲੋਕ ਤਰਾਹੀ ਤਰਾਹੀ ਕਰਦੇ ਸੀ। ਤਾਂ ਆਹ ਦੇਖ ਲਓ, ਆਹ ਦਰਿਆ ਦਾ ਹਾਲਾਤ ਹੈ। ਬਾਕੀ ਜੋ ਸੋਸ਼ਲ ਮੀਡੀਆ ਤੇ ਅਫਵਾਹ ਫੈਲਾ ਰਿਹਾ ਹੈ, ਉਹ ਤੁਸੀਂ ਅੰਦਾਜ਼ਾ ਲਗਾ ਲਓ ਕਿ ਉਹਨਾਂ ਦੇ ਨਾਲ ਕੀ ਹੋਣਾ ਚਾਹੀਦਾ ਹੈ, ਉਹਨਾਂ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ, ਜੋ ਝੂਠੀਆਂ ਅਫਵਾਹਾਂ ਖਾਸ ਕਰਕੇ ਫੈਲਾ ਰਿਹਾ, ਅਫਵਾਹਾਂ ਜਿਹੜੇ ਕਹਿੰਦੇ ਆ ਕਿ ਪਾਣੀ ਦਰਿਆ 'ਚ ਬਹੁਤ ਆ, ਬਿਲਕੁਲ ਵੀ ਪਾਣੀ ਨਹੀਂ ਹੈ। ਅੱਗੇ ਤੱਕ ਤਸਵੀਰ ਦੇਖ ਲਓ ਕਿ ਇਹੀ ਪਾਣੀ ਹੈ ਦਰਿਆ ਦੇ ਵਿੱਚ। ਬਾਕੀ ਤੁਸੀਂ ਕੋਈ ਸਵਾਲ ਪੁੱਛਣਾ ਚਾਹੋ, ਤੁਹਾਡੇ ਜ਼ਿਹਨ ਦੇ ਵਿੱਚ ਕੋਈ ਹੋਵੇ ਸਵਾਲ, ਤਾਂ ਤੁਸੀਂ ਮੈਨੂੰ ਆਪਣਾ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।